ਮਤਲਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਵਿਸ਼ਨੂੰ ਦਰਬਾਰ ਕਿਹਾ ਜਾ ਰਿਹਾ। ਜੇ ਉਹਨਾਂ ਨੇ ਇਹ ਗੱਲ ਕਹੀ ਹੈ ਤੇ ਮੈਂ ਸੋਚਦਾ ਵੀ ਇਹ ਬਹੁਤ ਮੰਦਭਾਗੀ ਔਰ ਨਿੰਦਣਯੋਗ ਹੈ। ਜੇ ਤੁਸੀਂ ਗੁਰੂ ਨਾਨਕ ਪਾਤਸ਼ਾਹ ਨੂੰ ਵਿਸ਼ਨੂੰ ਦਾ ਅਵਤਾਰ ਕਿਹਾ ਵਾ ਤੇ ਫਿਰ ਤੇ ਗਲਤ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ one india punjabi, ਮੈਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ ਸਾਹਿਬ। ਪੱਟੀ ਸਾਹਿਬ, ਸਵਾਗਤ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਕੌਮੀ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਇਕਬਾਲ ਸਿੰਘ ਲਾਲਪੁਰਾ, ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਇਹ ਕਹਿ ਰਹੇ ਆ ਵੀ ਲਾਲਪੁਰਾ ਜਿਹੜੇ ਆ ਇਹ ਰਲਗੱਡ ਕਰਨਾ ਚਾਹੁੰਦੇ ਆ ਸਿੱਖਾਂ ਦਾ ਸਨਾਤਨੀਆਂ ਦੇ ਨਾਲ। ਇਸ ਵਕਤ ਇਹ ਮਾਮਲਾ ਪੂਰਾ ਭਖ ਚੁੱਕਾ ਪੱਟੀ ਸਾਹਿਬ, ਤੇ ਧਾਮੀ, ਹਰਜਿੰਦਰ ਸਿੰਘ ਧਾਮੀ ਜਿਹੜੇ ਐਸਜੀਪੀਸੀ ਪ੍ਰਧਾਨ ਆ, ਉਹ ਕਹਿੰਦੇ ਆ ਵੀ ਲਾਲਪੁਰਾ ਦੇ ਖਿਲਾਫ ਸਖਤ ਕਾਰਵਾਈ ਜਿਹੜੀ ਆ ਉਹ ਕੀਤੀ ਜਾਣੀ ਚਾਹੀਦੀ ਹੈ।
ਜੀ। ਐਕਚੁਅਲੀ ਕਹਾਣੀ ਇਹ ਹੈ ਜੀ, ਸਰਦਾਰ ਇਕਬਾਲ ਸਿੰਘ ਲਾਲਪੁਰਾ ਕਿਸੇ ਵੇਲੇ ਜਿਹੜੇ ਸੀ ਇਹ ਕੱਟੜ ਆਲੋਚਕ ਭਾਜਪਾ ਤੇ ਆਰਐਸ ਦੇ ਹੁੰਦੇ ਸੀ। ਇਹ ਪੁਲਿਸ ਅਫਸਰ ਰਹੇ ਤੇ ਜ਼ਿਆਦਾ ਸਮਾਂ ਇਹਨਾਂ ਸੀਆਈਡੀ ਗੁਜ਼ਾਰਿਆ ਤੇ ਸੀਆਈਡੀ ਦੇ ਵਿੱਚ ਵੀ ਅੰਮ੍ਰਿਤਸਰ ਚ ਗੁਜ਼ਾਰਿਆ। ਅੰਮ੍ਰਿਤਸਰ ਦੇ ਵਿੱਚ ਬਹੁਤ ਸਾਰੇ ਜਿਨ੍ਹਾਂ ਅਸੀਂ ਖਾੜਕੂ ਕਹਿ ਸਕਦੇ ਹਾਂ, ਜਿਹੜੇ ਘੁਸਪੈਠ ਕਰਨ ਵਾਲੇ ਸਾਰੇ ਇਹਨਾਂ ਦੇ ਕੰਟੈਕਟ 'ਚ ਹੁੰਦੇ ਸੀ। ਔਰ ਇਹ ਆਮ ਤੌਰ ਤੇ ਗੁਰਸਿੱਖ ਬੰਦੇ ਆ। ਤੁਹਾਨੂੰ ਇਸ ਗੱਲ ਦਾ ਪਤਾ ਹੋਏਗਾ, ਜਦੋਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਬਕਾਇਦਾ ਤੌਰ ਤੇ ਉੱਨੀ ਸੌ ਬਿਆਸੀ ਦੇ ਵਿੱਚ ਕਿ ਅੱਸੀ ਦੇ ਵਿੱਚ ਪੇਸ਼ੀ ਗ੍ਰਿਫਤਾਰੀ ਹੁੰਦੀ ਆ, ਤੇ ਉਹਨਾਂ ਦੀ ਇੱਕ ਸ਼ਰਤ ਸੀਗੀ ਵੀ ਭਾਈ ਮੈਨੂੰ ਜੇ ਗ੍ਰਿਫਤਾਰ ਕਰਨਾ ਤੇ ਪੰਜ ਸਿੰਘ ਅੰਮ੍ਰਿਤਧਾਰੀ ਲੈ ਕੇ ਆਇਓ। ਤੇ ਇਹ ਬਿਆਸ ਦੇ ਉਹਨਾਂ ਦੇ ਐਸਐਚਓ ਸੀਗੇ, ਮੈਂ ਤਾਂ ਉਹਨਾਂ ਦੇ ਘੇਰੇ ਚ ਆਉਂਦਾ ਸੀ, ਦੂਸਰਾ ਇਹ ਅੰਮ੍ਰਿਤਧਾਰੀ ਵੀ ਨਹੀਂ ਆਉਂਦੇ, ਇਹ ਇਹਨਾਂ ਦਾ ਪਲੱਸ ਪੁਆਇੰਟ, ਅੰਮ੍ਰਿਤਧਾਰੀ ਨਹੀਂ ਆਉਂਦੇ। ਇਹ ਸੰਤ ਭਿੰਡਰਾਂ ਵਾਲਿਆਂ ਨੂੰ ਗ੍ਰਿਫਤਾਰ ਕਰਨ ਵਾਲਿਆਂ ਚ ਪੰਜਾਂ ਚ ਸ਼ਾਮਲ ਸੀ, ਜਿਹੜੇ ਇੱਥੋਂ ਗ੍ਰਿਫਤਾਰ ਕਰਕੇ ਤੇ ਲੁਧਿਆਣੇ ਲੈ ਕੇ ਗਏ ਸੀ। ਤੇ ਫਿਰ ਸੰਤ ਭਿੰਡਰਾਂ ਵਾਲਿਆਂ ਨੂੰ ਲੁਧਿਆਣੇ ਦੇ ਗੈਸਟ ਹਾਊਸ ਰੱਖਿਆ ਸੀ ਸੱਤ ਅੱਠ ਦਿਨ ਤੇ ਪੁੱਛ ਪੜਤਾਲ ਕੀਤੀ ਸੀ, ਮੁੜ ਕੇ ਫਿਰੋਜ਼ਪੁਰ ਜੇਲ੍ਹ 'ਚ ਭੇਜਿਆ ਸੀਗਾ। ਇਲਜ਼ਾਮ ਉਹਨਾਂ ਤੇ ਲਾਇਆ ਗਿਆ ਸੀ ਵੀ ਜਿਹੜੀ ਬਕਾਇਦਾ ਤੌਰ ਤੇ ਲਾਲਾ ਜਗਤ ਨੈਣ ਦਾ ਕਤਲ ਹੋਇਆ ਉਹ 'ਚ ਇਹਨਾਂ ਦਾ ਹੱਥ ਆ। ਲੇਕਿਨ ਉੱਥੇ ਫਿਰ ਜੇਲ੍ਹ ਦੇ ਵਿੱਚੋਂ ਵੀ ਪੰਦਰਾਂ ਵੀਹ ਦਿਨ ਬਾਅਦ ਇਹਨਾਂ ਨੂੰ ਰਿਹਾ ਕਰ ਦਿੱਤਾ ਗਿਆ ਸੀ। ਥੋੜੇ ਦਿਨਾਂ ਬਾਅਦ ਉਹ ਕੇਸ ਮੁੜ ਕੇ ਰਫਾ ਦਫੀ ਹੋ ਗਿਆ, ਲੱਭਾ ਹੀ ਨਹੀਂ ਮੁੜ ਕੇ ਕਿਤੇ। ਹੁਣ ਇਹ ਪਹਿਲਾਂ ਆਲੋਚਕ ਬੜੇ ਹੁੰਦੇ ਸੀਗੇ, ਮਤਲਬ ਜਦੋਂ ਸਾਕਾ ਨੀਲਾ ਤਾਰਾ ਹੁੰਦਾ ਵਾ ਇਹ ਬਕਾਇਦਾ ਤੌਰ ਤੇ ਉਦੋਂ ਵੀ ਆਲੋਚਕ ਰਹੇ ਕਾਂਗਰਸ ਵੀ, ਕਾਂਗਰਸ ਨੇ ਬਹੁਤ ਮਾੜਾ ਕੀਤਾ, ਅਸੀਂ ਹੱਕ ਸੀ ਇਹਨਾਂ ਦੇ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ।
ਕਿਤਾਬਾਂ ਵੀ ਲਿਖੀਆਂ ਨੇ, ਮੁਸਲਮ ਕਹਾਵਣ ਮੁਸ਼ਕਲ, ਉਹ ਵੀ ਕਿਤਾਬ ਲਿਖੀ, ਬੜੀ ਪਿਆਰੀ ਕਿਤਾਬ ਇਹਨਾਂ ਦੀ ਹੈਗੀ। ਲਿਖਾਰੀ ਵੀ ਚੰਗੇ ਆ, ਲੇਕਿਨ ਇਹ ਮੁੜ ਕੇ ਚਲੇ ਗਏ ਬੀਜੇਪੀ ਦੇ, ਕਾਂਗਰਸ ਜਾ ਨਹੀਂ ਸਕਦੇ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਸਰਕਾਰ ਦੀ ਪੂਰੀ ਸੀਆਈਡੀ ਅੰਦਰੋਂ ਇਹ ਦਿੰਦੇ ਹੁੰਦੇ ਸੀ ਕਿ ਸਰਕਾਰ 'ਚ ਕੀ ਹੋ ਰਿਹਾ ਤੇ ਤੁਸੀਂ ਹੁਣ ਕੀ ਕਰਨਾ। ਇੱਥੋਂ ਤੱਕ ਕਿ ਜਦੋਂ ਇਲੈਕਸ਼ਨ ਹੁੰਦੀ ਸੀ, ਬਕਾਇਦਾ ਕਰਕੇ ਉਹਨਾਂ ਨੂੰ ਦੱਸਦੇ ਵੀ ਫਲਾਣੇ ਖੇਤਰ ਜਾਓ, ਤੁਹਾਡਾ ਕਮਜ਼ੋਰ ਜੇ, ਉੱਥੇ ਇੱਕ ਚੱਕਰ ਲਾਓ ਤੇ ਤੁਹਾਡੀ ਗੱਲ ਬਣ ਜਾਊਗੀ। ਹੋਇਆ ਕੀ, ਦੋ ਹਜ਼ਾਰ ਸੱਤ ਦੇ ਵਿੱਚ ਜਦੋਂ ਪੰਗਾ ਪਿਆ ਸੌਦਾ ਸਾਧ ਦਾ, ਜਦੋਂ ਉਹ ਪੋਸ਼ਾਕ ਪਾ ਕੇ ਬਕਾਇਦਾ ਤੌਰ ਤੇ ਆਪਣੇ ਜਿਹੜੇ ਸੀ ਉਹ ਛਕਾ ਕੇ ਮਿੱਠਾ ਪਾਣੀ ਤੇ ਬਣਾਏ ਸੀ ਨਾ, ਇੰਸਾ ਬਣਾਏ ਸੀ ਆਪਣੇ ਉਹਦੇ ਚੇਲੇ ਬਾਲ ਕੇ ਬਣਾਏ ਸੀ।
ਬਿਲਕੁਲ ਬਿਲਕੁਲ, ਰੂਹ ਅਫਜ਼ਾ ਘੋਲ ਲਿਆ ਸੀ ਜਦੋਂ ਵਾਹਵਾ ਸਾਰਾ ਬਾਟੇ 'ਚ ਕੜਾਹੇ 'ਚ।
ਉਦੋਂ ਬਾਅਦ ਇੱਕ ਸਤੰਬਰ ਚ ਚੱਲਦੀ ਆ ਮੁਹਿੰਮ ਚੱਲਦੀ ਆ ਵੀ ਇੱਕ ਉਹਦੀ ਮਾਫੀ ਦੀ, ਉਹ ਦੋ ਹਜ਼ਾਰ ਸੱਤ ਚ ਚੱਲਦੀ ਆ। ਉਦੋਂ ਇਹ ਦੋ ਵਿਅਕਤੀ ਸੀਗੇ, ਇੱਕ ਇਕਬਾਲ ਸਿੰਘ ਲਾਲਪੁਰਾ ਤੇ ਇੱਕ ਬਕਾਇਦਾ ਤੌਰ ਤੇ ਜਿਹੜੇ ਨਰਿੰਦਰਪਾਲ ਸਿੰਘ ਡੀਜੀਪੀ ਸੀਗੇ। ਉਹਨਾਂ ਨੂੰ ਕਿਹਾ ਗਿਆ ਸੀ ਇਹ ਮਾਫੀ ਤੁਸੀਂ ਬੰਦੇ ਲਾਉਣੀ।
ਹੂੰ
ਇਹ ਦੋ ਵਿਅਕਤੀ ਜਿਹੜੇ ਇਹ ਮਾਫੀ ਮੰਗਾਉਣ ਦੇ ਹੱਕ ਦੇ ਵਿੱਚ ਸੀਗੇ ਵੀ ਮਾਫੀ ਦਿੱਤੀ ਜਾਵੇ ਅਕਾਲ ਤਖਤ ਤੋਂ। ਇੱਕ ਹਿੰਦੂ ਜੈਂਟਲਮੈਨ ਜਿਹੜਾ ਕੁੰਵਰ ਵਿਜੇ ਪ੍ਰਤਾਪ ਸੀ, ਉਹ ਐਸਐਸਪੀ ਸੀਗਾ, ਉਹ ਬਕਾਇਦਾ ਤੌਰ ਤੇ ਜਥੇਦਾਰ ਨੂੰ ਜਾ ਕੇ ਮਿਲਦਾ ਜੀ ਇਹ ਜੋ ਮਰਜ਼ੀ ਕਹਿਣ, ਮੈਂ ਸਹਿਮਤ ਨਹੀਂ। ਜੇ ਤੁਸੀਂ ਅੱਜ ਦੀ ਡੇਟ ਵਿੱਚ ਸੇਵ ਸੌਦਾ ਸਾਨੂੰ ਮਾਫੀ ਦੇ ਤੇ ਤੁਹਾਡਾ ਵੀ ਕੱਖ ਨਹੀਂ ਰਹਿਣਾ ਤੇ ਇਹਨਾਂ ਦਾ ਕੱਖ ਨਹੀਂ ਰਹਿਣਾ। ਇਹ ਉਦੋਂ ਬਚਾ ਗਿਆ ਉਹਨਾਂ ਨੂੰ, ਕੁੰਵਰ ਵਿਜੇ ਪ੍ਰਤਾਪ ਜਥੇਦਾਰ ਨੂੰ ਬਚਾ ਗਿਆ ਤੇ ਸਰਕਾਰ ਨੂੰ ਬਚਾ ਗਿਆ, ਕਿਉਂਕਿ ਉਦੋਂ ਰੌਲਾ ਪੈ ਜਾਣਾ ਸੀ। ਖੈਰ ਉਸ ਤੋਂ ਬਾਅਦ ਫਿਰ ਜਿਹੜਾ ਸੀ ਇਹ ਮਾਫੀ ਨਹੀਂ ਦਵਾ ਸਕੇ ਤੇ ਸੁਖਬੀਰ ਸਿੰਘ ਬਾਦਲ ਬੜੇ ਖਿਲਾਫ ਹੋ ਗਏ ਇਹਨਾਂ ਦੇ। ਉਹਨਾਂ ਨੇ ਇਹਨੂੰ ਖੁੱਡੇ ਲਾਈਨ ਦਾ ਲਾ ਦਿੱਤਾ। ਜਦੋਂ ਖੁੱਡੇ ਲਾਈਨ ਲਾਤਾ ਇਹਨੂੰ, ਨਾਲ ਹੀ ਐਨਪੀ ਸਿੰਘ ਔਲਖ, ਉਹਨੂੰ ਡੀਜੀਪੀ ਕਹਿੰਦਾ, ਓਏ ਡੀਜੀਪੀ ਇੱਧਰ ਆ। ਉਹ ਕਹਿੰਦਾ ਕੱਲ ਤੱਕ ਮੈਂ ਤੇਰਾ ਅੰਕਲ ਸੀਗਾ, ਤੁਸੀਂ ਸਾਡੇ ਰਿਸ਼ਤੇਦਾਰ ਵੀ ਹੈਗੇ ਹੋ, ਤੇ ਮੈਨੂੰ ਅੰਕਲ ਕਹਿੰਦਾ ਸੀ, ਤਾਂ ਅੱਜ ਓਏ ਡੀਜੀਪੀ ਦਾ ਮਤਲਬ ਕੀ ਹੈ? ਕਹਿੰਦਾ ਮੈਂ ਗਲਤ ਕਿਹਾ? ਓਏ ਡੀਜੀਪੀ ਕਿਹਾ? ਕੁਝ ਨਹੀਂ ਕਿਹਾ ਮੈਂ। ਉੱਠ ਕੇ ਚਲਾ ਜਾਂਦਾ, ਸਿੱਧਾ ਬਾਦਲ ਸਾਹਿਬ ਕੋਲੇ ਜਾਂਦਾ। ਉਹ ਕਹਿੰਦਾ ਭਾਈ ਮੈਂ ਤੁਹਾਡੇ ਕੋਲ ਨੌਕਰੀ ਨਹੀਂ ਕਰ ਸਕਦਾ, ਮੈਨੂੰ ਡੈਪੂਟੀ ਸੈਂਟਰ ਭੇਜ ਦਿਓ, ਮੈਂ ਛੁੱਟੀ ਜਾ ਰਿਹਾ। ਉਹ ਛੁੱਟੀ ਚਲੇ ਗਿਆ ਤੇ ਫਿਰ ਆਇਆ ਉਹਦੇ ਜਦੋਂ ਉਹਨੂੰ ਐਨਐਸਜੀ ਦਾ ਗਾਰਡ ਜਿਹੜੇ ਸੀ ਉਹਦਾ ਡੀਜੀ ਲਾ ਦਿੱਤਾ ਗਿਆ।
ਐਨਐਸਜੀ।
ਹਾਂ, ਇਹ ਮੁੜ ਕੇ ਜਿਹੜਾ ਸੀ ਇਕਬਾਲ ਸਿੰਘ, ਇਹਨੂੰ ਇੱਥੇ ਖੁੱਡੇ ਲਾਈਨ ਲਾ ਦਿੱਤਾ। ਇਹ ਫਿਰ ਅਕਾਲੀਆਂ ਦੇ ਖਿਲਾਫ ਹੋ ਗਿਆ। ਫਿਰ ਇਹਦੀ ਯਾਰੀ ਪੈਂਦੀ ਆ ਬੀਜੇਪੀ ਵਾਲਿਆਂ ਨਾਲ, ਬੀਜੇਪੀ ਨੂੰ ਯਾਰੀ ਪੈ ਜਾਂਦੀ ਹੈ। ਤੇ ਹੁਣ ਇੰਨਾ ਕਿ ਬੀਜੇਪੀ ਤੇ ਇਹਨੇ ਆਪਣੀਆਂ ਗੱਲਾਂ ਦੇ ਹਿਸਾਬ ਨਾਲ ਛੱਪਾ ਪਾਇਆ ਵੀ ਉਹ ਸੋਚਦੇ ਵੀ ਇਦੋਂ ਵੱਡਾ ਕੋਈ ਵਿਦਵਾਨ ਹੈ ਸਾਡੇ ਕੋਲ ਬੰਦਾ ਹੈ ਹੀ ਨਹੀਂ। ਤਾਈਓ ਹੀ ਮਿਨੋਰਟੀ ਕਮਿਸ਼ਨ ਚੇਅਰਮੈਨ ਬਣਿਆ, ਤਾਈਓ ਉਹਨੂੰ ਸੈਕਟਰੀ ਬਣਾਇਆ ਸੀ ਪੰਜਾਬ ਦੇ ਵਿੱਚ, ਬੜੇ ਉਹਨੇ ਦਿੱਤੇ ਉਹਨੂੰ।
ਹੁਣ ਉਹਦੀ ਡਿਊਟੀ ਬਣਦੀ ਆ ਵੀ ਜਿਹੜੀ ਆਰ ਐਸ ਦੀ ਡਿਊਟੀ ਆ ਵੀ ਸਿੱਖ ਧਰਮ ਨੂੰ ਇਹ ਸਾਬਤ ਕਰਨਾ ਵੀ ਇਹ ਵੱਖਰਾ ਨਹੀਂ, ਇਹ ਹਿੰਦੂ ਧਰਮ ਦਾ ਹਿੱਸਾ ਵਾ। ਸੰਦੀਪ ਜੀ, ਇਹਨਾਂ ਦਾ ਗੋਲਵਾਕਰ ਇੱਕ ਆਰ ਐਸ ਦਾ ਮੁਖੀ ਹੋਇਆ, ਉਹਨੇ ਕਿਤਾਬ ਲਿਖੀ bunch of thoughts.
ਹੂੰ
Bunch of thoughts ਦੇ ਵਿੱਚ ਉਹ ਇਹ ਗੱਲ ਕਹਿੰਦਾ ਵੀ ਇਸ ਭਾਰਤ ਦੇ ਵਿੱਚ, ਇਸ ਹਿੰਦੁਸਤਾਨ ਦੇ ਵਿੱਚ ਹਿੰਦੂ ਰਹਿ ਸਕਦੇ ਆ, ਸਿੱਖ ਰਹਿ ਸਕਦੇ ਆ ਕਿਉਂਕਿ ਉਹ ਕੇਸਾਧਾਰੀ ਹਿੰਦੂ ਨੇ, ਬੋਧੀ ਰਹਿ ਸਕਦੇ, ਜੈਨੀ ਰਹਿ ਸਕਦੇ, ਈਸਾਈ ਰਹਿ ਸਕਦੇ। ਈਸਾਈ ਇਸ ਕਰਕੇ ਕਿਹਾ ਉਹਨੇ ਵੀ ਪਤਾ ਜੀ ਦੁਨੀਆ ਭਰ ਦੇ ਈਸਾਈ ਇੱਕ ਹੋ ਗਏ ਤੇ ਸਾਡੇ ਪੱਲੇ ਕੱਖ ਨਹੀਂ ਛੱਡਣਾ ਅਗਲੇ ਨੇ। ਮੁਸਲਮਾਨ ਦਾ ਫਿਰ ਉਹ ਕਹਿੰਦਾ ਮੁਸਲਮਾਨ ਤਦ ਰਹਿ ਸਕਦੇ ਆ ਦੋ ਨੰਬਰ ਦੇ ਸ਼ਹਿਰੀ ਬਣ ਕੇ, ਜਿਹਦੇ ਮੁਸਲਮਾਨ ਨੂੰ ਰਹਿਣ ਦਾ ਇੱਥੇ ਕੋਈ ਅਧਿਕਾਰ ਨਹੀਂ ਹੈ। ਲੇਕਿਨ ਆਰ ਐਸ ਦੀ ਇੱਕ ਪਾਲਿਸੀ ਆ, ਉਹ ਕਹਿ ਰਹੀ, ਬਾਰ-ਬਾਰ ਕਹਿ ਰਹੀ ਹੈ ਸਿੱਖ ਜਿਹੜੇ ਕੇਸਾਧਾਰੀ ਹਿੰਦੂ ਆ, ਲੇਕਿਨ ਸਾਡੇ ਵਿਦਵਾਨ ਤੇ ਸਾਡੇ ਰਹਿਬਰ, ਸਾਡੇ ਜਥੇਦਾਰ ਉਹ ਗੱਲ ਕਹਿੰਦੇ ਨਹੀਂ, ਸਿੱਖ ਇੱਕ ਵੱਖਰੀ ਕੌਮ ਹੈ। ਜਿਹੜਾ ਇਹਨਾਂ ਦਾ ਆਰ ਐਸ ਦਾ ਮੁਖੀ ਅੰਮ੍ਰਿਤਸਰ ਆਵੇ ਤਾਂ ਮੰਨ ਜਾਏਗਾ ਕਿ ਸਿੱਖ ਇੱਕ ਵੱਖਰੀ ਕੌਮ ਆ, ਅਗਲੇ ਦਿਨ ਨਾਗਪੁਰ ਜਾ ਕੇ ਬਿਆਨ ਦੇ ਦੇਗਾ ਨਹੀਂ ਸਿੱਖ ਜਿਹੜੇ ਉਹ ਕੇਸਾਧਾਰੀ ਹਿੰਦੂ ਨੇ, ਹਿੰਦੂ ਧਰਮ ਦਾ ਹਿੱਸਾ ਨੇ। ਇਸ ਕਰਕੇ ਅੱਜ ਕੱਲ੍ਹ ਉਹਦੀ ਡਿਊਟੀ ਲੱਗੀ ਆ, ਉਹ ਡਿਊਟੀ ਆਪਣੀ ਕਰ ਰਿਹਾ ਵਾ, ਲੇਕਿਨ ਡਿਊਟੀ ਕਰਨ ਦਾ ਤਰੀਕਾ ਹੁੰਦਾ। ਇਹਨਾਂ ਦੇ ਰਹਿਬਰ ਜਿਹੜੇ ਆ ਨਾ ਹਿੰਦੂਆਂ ਦੇ, ਉਹ ਇੱਥੋਂ ਤੱਕ ਕਹਿੰਦੇ ਆ ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਸਾਈਂ ਮੀਆਂ ਮੀਆਂ ਤੋਂ ਨੀਂਹ ਰਖਾਉਣ ਲੱਗੇ ਨਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ, ਉਸ ਟਾਈਮ ਤੇ ਕਹਿੰਦੇ ਪਾਰਵਤੀ ਤੇ ਵਿਸ਼ਨੂੰ ਜਾ ਰਹੇ ਸੀ ਆਪਣੇ ਉੱਡਣ ਖਟੋਲੇ ਦੇ ਉੱਤੇ।
ਹੂੰ ਹੂੰ ਅੱਛਾ ਜੀ।
ਇਹਨਾਂ ਦੀ ਸਾਖੀਆਂ ਨੇ, ਉਹ ਲਿਖਦੇ ਨੇ ਵੀ
ਆਓ ਮਿਥਿਹਾਸ ਆ, ਉਹ ਗੱਲ ਹੀ ਬਣਾਈ ਹੈ
ਜੀ, ਉਹ ਲਿਖਦੇ ਨੇ ਉੱਥੇ ਕਿ ਪਾਰਵਤੀ ਪੁੱਛੀ ਮਹਾਰਾਜ ਥੱਲੇ ਕੀ ਹੋ ਰਿਹਾ? ਕਹਿੰਦਾ ਆਪਣੇ ਇੱਕ ਵਿਸ਼ਨੂੰ ਦਰਬਾਰ ਬਣ ਰਿਹਾ ਹੈ। ਮਤਲਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਵਿਸ਼ਨੂੰ ਦਰਬਾਰ ਕਿਹਾ ਜਾ ਰਿਹਾ। ਮੈਂ ਇਹ ਵੀ ਦੱਸ ਦਿਆਂ ਤੁਹਾਨੂੰ, ਉੱਨੀ ਸੌ ਪੰਜ ਤੋਂ ਪਹਿਲਾਂ ਬਕਾਇਦਾ ਬਕਾਇਦਾ ਤੌਰ ਤੇ ਦਰਬਾਰ ਸਾਹਿਬ ਦੇ ਘੇਰੇ ਘੇਰੇ ਕਮਰੇ ਬਣੇ ਜਿੱਥੇ ਮੰਦਰ ਹੁੰਦੇ ਸੀਗੇ।
ਹੂੰ
ਆਹ ਮੰਦਰ ਕਿਹਦਾ ਵਾ? ਮਾਤਾ ਵੈਸ਼ਨੋ ਦਾ ਵਾ, ਆਹ ਭੈਰੋਂ ਦਾ ਵਾ, ਆਹ ਮਾਤਾ ਦੇਵੀ ਜਿਹੜੀ ਨੈਣਾ ਦੇਵੀ ਦਾ ਵਾ, ਆਹ ਹਨੂਮਾਨ ਦਾ ਵਾ। ਮੰਦਰ ਹੁੰਦੇ ਸੀ ਤੇ ਮੰਦਰ ਜਿਹੜੇ ਸੀ ਉਹ ਸ਼ਰਧਾਲੂ ਨੂੰ ਉੱਥੇ ਲੁੱਟ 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 ਲੈਂਦੇ ਸੀ। ਜਦੋਂ ਉਹ ਦਰਬਾਰ 'ਚ ਮੱਥਾ ਟੇਕ ਜਾਂਦੇ ਸੀ, ਉਹ ਖਾਲੀ ਹੱਥ ਜਾਂਦੇ ਸੀ। ਲੰਗਰ ਗੁਰੂ ਦਾ ਛਕਣਾ, ਖਾਲੀ ਹੱਥ ਜਾਣਾ। ਗਿਆਨੀ ਰੂੜ ਸਿੰਘ, ਗਿਆਨੀ ਰੂੜ ਸਿੰਘ ਨੇ ਕਿਹਾ ਸੀ, ਉਹਦੇ ਚੰਗੇ ਸੰਬੰਧ ਸੀਗੇ, ਉਦੋਂ ਸਰਬਰਾਹ ਹੁੰਦਾ ਸੀ ਜਦੋਂ ਜਥੇਦਾਰ ਬਾਅਦ ਚ ਬਣਦਾ ਵਾ। ਇਹਦੇ ਚੰਗੇ ਸੰਬੰਧ ਸੀ ਅੰਗਰੇਜ਼ਾਂ ਦੇ ਨਾਲ। ਇਹਨੇ ਫਿਰ ਕੀਤਾ ਵੀ ਜਦੋਂ ਉੱਨੀ ਸੌ ਪੰਜ ਚ ਭੁਚਾਲ ਆਉਂਦਾ ਵਾ, ਉਦੋਂ ਇਹਨਾਂ ਨੂੰ ਕਹਿੰਦਾ ਅੰਗਰੇਜ਼ਾਂ ਨੂੰ, ਅੰਗਰੇਜ਼ਰ ਜਿਹੜੇ ਸੀ, ਇੱਕ ਅੰਗਰੇਜ਼ ਹੁੰਦੇ ਸੀ ਤੇ ਇੱਕ ਹੁੰਦਾ ਸੀ ਖਾਲਸਾ ਕਾਲਜ ਦਾ ਜਿਹੜਾ ਪ੍ਰਿੰਸੀਪਲ ਵਾਦਨ, ਉਹਦੀ ਵੀ ਗੱਲ ਕਿਤੇ ਕਰਾਂਗੇ ਫਿਰ ਆਪਾਂ ਕਿਤੇ ਥੋੜ੍ਹਾ ਥੋੜ੍ਹਾ ਆਪਣੇ ਕੋਲੇ। ਉਹਨਾਂ ਨੂੰ ਜਾ ਕੇ ਕਹਿੰਦਾ ਯਾਰ ਇਹ ਗੰਦ ਬੜਾ ਪਾਉਂਦੇ ਤੇ ਨਾਲੇ ਸਾਡਾ ਇਹਨਾਂ ਦੇ ਮੇਲ ਕੋਈ ਨਹੀਂ, ਸਾਡੇ ਧਰਮ ਵੱਖਰਾ ਵਾ, ਇਹ ਵੱਖਰੇ ਨੇ।
ਉਹ ਕਹਿੰਦਾ ਫੇਰ ਕਹਿੰਦਾ ਜੀ ਅਸੀਂ ਪਰਿਕਰਮਾ ਰਿਪੇਅਰ ਕਰਨੀ ਹੈ, ਭੁਚਾਲ ਆਇਆ ਸੀਗਾ, ਤੁਸੀਂ ਵੇਖਿਆ ਨੀ ਗੋ ਦੋ ਮਨਾਰ ਬਣੇ ਉੱਥੇ ਦਰਬਾਰ ਸਾਹਿਬ, ਜਿਹੜੇ ਉੱਪਰ ਗੁੰਬਦ ਬਣੇ ਆ ਨਾ, ਇਹ ਫਿਰ ਚੁਰਾਸੀ ਤੋਂ ਬਾਅਦ ਬਣੇ।
ਹੂੰ ਹੂੰ
ਇਹ ਰਾਮਗੜੀਆ ਮੁੱਕਾ ਵੱਜਦਾ ਤੇ ਰਾਮਗੜੀਆ ਜਿਹੜੇ ਉਹ ਭਾਈਚਾਰੇ ਨੇ ਬਣਾਏ ਨੇ। ਤੇ ਟੌਹੜੇ ਇਤਰਾਜ਼ ਕੀਤਾ ਸੀ ਤੇ ਕਿਵੇਂ ਬਣਾਤੇ, ਤੇ ਉਹਨਾਂ ਕਿਤਾਬ ਕੱਢ ਕੇ ਰੱਖਤੀ, ਆ ਵੇਖ ਲਓ ਪੁਰਾਣੀ ਫੋਟੋ ਜੋ ਹੈਗੇ ਸੀ ਮਨਾਰੇ। ਇਹ ਉੱਨੀ ਸੌ ਪੰਜ ਦੇ ਵਿੱਚ ਬਕਾਇਦਾ ਜਦੋਂ ਭੁਚਾਲ ਹੁੰਦਾ ਉਦੋਂ ਡਿੱਗੇ ਸੀਗੇ। ਰੂਪ ਸਿੰਘ ਵੀ ਫਿਰ ਕੀ ਕਰਦਾ, ਉਹ ਕਹਿੰਦਾ ਜੀ ਅਸੀਂ ਪਰਿਕਰਮਾ ਰਿਪੇਅਰ ਕਰਨੀ, ਇਹਨਾਂ ਨੂੰ ਜੀ ਮੂਰਤੀ ਚੁੱਕ ਕੇ ਬਾਹਰ ਲੈ ਜਾਓ। ਅੰਗਰੇਜ਼ ਸਨ, ਅੰਗਰੇਜ਼ ਡੀਸੀ ਨੇ ਬੁਲਾ ਕੇ ਕਹਿ ਦਿੱਤਾ ਕਿ ਕੁਝ ਸਮਾਂ ਤੁਸੀਂ ਮੂਰਤਾਂ ਬਾਹਰ ਲੈ ਜਾਓ, ਰਿਪੇਅਰ ਹੋ ਫਿਰ ਆ ਜਾਓ ਤੁਸੀਂ। ਜਦੋਂ ਰਿਪੇਅਰ ਹੋ ਗਈ ਤੇ ਫਿਰ ਉਹ ਕਹਿੰਦੇ ਜੀ ਮੂਰਤੀਆਂ ਕਿੱਥੇ ਰੱਖੀਏ? ਕਹਿੰਦੇ ਕਿ ਜਿੱਥੇ ਮਰਜ਼ੀ ਰੱਖੋ, ਅੰਦਰ ਨਹੀਂ ਵੜਨ ਦੇਣੀਆਂ ਅਸੀਂ। ਫਿਰ ਇਹਨਾਂ ਨੂੰ ਜਿਹੜੇ ਦਿੱਤੀ ਦੁਰਗਿਆਣਾ ਮੰਦਿਰ ਜਗ੍ਹਾ, ਸ਼ਾਇਦ ਮੈਨੂੰ ਪੱਕਾ ਨਹੀਂ ਪਤਾ, ਉਹ ਵੀ ਸ਼ਾਇਦ ਐਸ ਜੀ ਪੀ ਸੀ ਦੀ ਹੈ, ਉਹ ਜਗ੍ਹਾ ਦਿੱਤੀ ਸੀ ਤੁਸੀਂ ਆਪਣਾ ਮੰਦਿਰ ਇੱਥੇ ਬਣਾ ਲਓ।
ਹੂੰ
ਉੱਨੀ ਸੌ ਅੱਠ ਸ਼ੁਰੂ ਬਣਦਾ ਵਾ, ਸ਼ੁਰੂ ਹੁੰਦਾ ਤੇ ਉੱਨੀ ਸੌ ਅਠਾਰਾਂ ਜਾ ਕੇ ਕੰਪਲੀਟ ਹੁੰਦਾ ਵਾ। ਇਹ ਉਹਨੂੰ ਪੰਜ ਸੌ ਸਾਲ ਪੁਰਾਣਾ ਦੱਸਦੇ ਨੇ। ਜਿਹੜੀ ਟੂਰਿਸਟ ਡਾਇਰੀ ਹੈ ਨਾ, ਉਹ ਕਹਿੰਦੇ ਹਰਿਮੰਦਰ ਸਾਹਿਬ ਬਾਅਦ ਚ ਬਣਿਆ, ਇਹ ਪਹਿਲਾਂ ਬਣਿਆ, ਉਹ ਚ ਗਰੀ 'ਚ ਲਿਖਿਆ।
ਹੂੰ।
ਐਸਜੀਪੀਸੀ ਨੂੰ ਕਈ ਵਾਰੀ ਇਹੀ ਕਹਿ ਚੁੱਕੇ ਵੀ ਇਹਨੂੰ ਠੀਕ ਕਰੋ, ਪਰ ਉਹਨਾਂ ਦੀ ਧਿਆਨ ਹੀ ਪਾਸੇ ਨਹੀਂ ਹੈਗਾ। ਹੁਣ ਆਪਾਂ ਇਹ ਗੱਲ ਕਰਦੇ ਵੀ ਵਿਸ਼ਨੂੰ ਦਾ ਮੰਦਿਰ ਨੂੰ ਕਹਿਣਾ ਜਾਂ ਗੁਰੂ ਨਾਨਕ ਸਾਹਿਬ ਨੂੰ ਵਿਸ਼ਨੂੰ ਦਾ ਬਕਾਇਦਾ ਤੌਰ ਤੇ ਅਵਤਾਰ ਕਹਿਣਾ, ਇਹ ਕੋਈ ਸ਼ੋਭਦਾ ਨਹੀਂ। ਫਿਰ ਮੈਂ ਸਰਦਾਰ ਇਕਬਾਲ ਸਿੰਘ ਲਾਲਪੁਰਾ ਜਿਹੜੇ ਗੁਰਸਿੱਖ ਵਧੀਆ ਨੇ, ਵਧੀਆ ਬੰਦੇ ਨੇ, ਲਿਖਾਰੀ ਨੇ, ਇਤਿਹਾਸ ਨੂੰ ਜਾਣਦੇ ਆ, ਮਿਥਿਹਾਸ ਨੂੰ ਜਾਣਦੇ ਆ, ਹਰ ਪ੍ਰਕਾਰ ਨੂੰ ਜਾਣਦੇ ਆ, ਆਪਣੇ ਦੀ ਬਾਕੀ ਧਰਮਾਂ ਦੇ ਇਤਿਹਾਸ ਨੂੰ ਵੀ ਜਾਣਦੇ ਆ। ਜੇ ਉਹਨਾਂ ਨੇ ਇਹ ਗੱਲ ਕਹੀ ਹੈ ਤੇ ਮੈਂ ਸੋਚਦਾ ਵੀ ਇਹ ਬਹੁਤ ਮੰਦਭਾਗੀ ਔਰ ਨਿੰਦਣਯੋਗ ਹੈ। ਜਿਹੜੇ ਸਾਡੇ ਧਾਮੀ ਸਾਹਿਬ ਨੇ, ਉਹਨਾਂ ਨੇ ਅਕਾਲ ਤਖਤ ਨੂੰ ਪੱਤਰ ਲਿਖਤਾ ਤੇ ਬੇਨਤੀ ਕੀਤੀ ਉਹਨਾਂ ਨੂੰ ਵੀ ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇ। ਦੂਜੇ ਪਾਸੇ ਇਕਬਾਲ ਸਿੰਘ ਕਹਿੰਦੇ ਜੀ ਮੇਰਾ ਬਿਆਨ ਤੋੜ ਮਰੋੜ ਕੇ ਪੇਸ਼ ਕੀਤਾ ਗਿਆ। ਦੱਸ ਦਿਓ ਸਹੀ ਕੀ ਹੈ, ਫਿਰ ਵੀ ਦੱਸ ਦਿਓ ਕੀ ਕੀਤਾ ਪੇਸ਼ ਕੀਤਾ ਗਿਆ। ਜੇ ਤੁਸੀਂ ਗੁਰੂ ਨਾਨਕ ਪਾਤਸ਼ਾਹ ਨੂੰ ਵਿਸ਼ਨੂੰ ਦਾ ਅਵਤਾਰ ਕਿਹਾ ਵਾ ਤੇ ਫਿਰ ਤੇ ਗਲਤ ਹੈ, ਫਿਰ ਤੇ ਤੁਹਾਡੇ ਦਾ
ਦਰਅਸਲ ਮੈਂ ਭੱਟੀ ਸਾਹਿਬ ਸੁਣ ਰਿਹਾ ਸੀਗਾ ਇਕਬਾਲ ਸਿੰਘ ਲਾਲਪੁਰਾ ਹੁਣਾਂ ਨੂੰ ਵੀ, ਜਿਹੜੀ ਗੱਲ ਤੁਸੀਂ ਸ਼ੁਰੂ ਚ ਕੀਤੀ ਸੀ ਨਾ ਗੋਲਵਰਦੀ, ਉਹ ਲਗਭਗ ਉਹੀ ਗੱਲ ਕਹਿ ਰਿਹਾ ਵੀ ਭਾਰਤ ਜਿਹੜਾ ਵਾ ਇਹ ਹਿੰਦੂਆਂ ਦਾ ਦੇਸ਼ ਹੈ, ਬੌਧੀ ਰਹਿ ਸਕਦੇ ਆ, ਜੈਨੀ ਰਹਿ ਸਕਦੇ ਆ, ਲਗਭਗ ਉਹੋ ਜਿਹੀ ਗੱਲ ਹੀ ਉਹਨਾਂ ਨੇ ਕੀਤੀ ਹੈ ਜਦੋਂ ਇੱਕ ਨਿਊਜ਼ ਚੈਨਲ ਨਾਲ ਗੱਲ ਕਰ ਰਹੇ ਸੀ।
ਹੂੰ ਨਹੀਂ, ਮੈਂ ਤੇ ਗੱਲ ਕਹਿਣਾ, ਜਿਹੜਾ ਦੇਖੋ ਜਿਹੜਾ ਸਾਡਾ ਕਾਂਗਰਸ ਸੀ ਨਾ, ਉਹ ਕਹਿੰਦੇ ਸੀ ਵੀ ਭਾਰਤ ਜਿਹੜਾ ਵਾ ਏਕਤਾ ਚ ਅਨੇਕਤਾ ਚ ਏਕਤਾ ਵਾ।
ਹੂੰ
ਜਿਹੜੀ ਇਹ ਚੌਵੀ ਡੰਡੇ ਬਣੇ ਨਾ ਸਾਡੇ ਬਕਾਇਦਾ ਤੌਰ ਤੇ ਉਹਦੇ ਚੱਕਰ ਦੇ ਵਿੱਚ, ਉਹ ਇਸੇ ਗੱਲ ਦਾ ਪ੍ਰਤੀਕ ਨੇ। ਚੌਵੀ ਸਟੇਟਾਂ ਸੀ ਉਦੋਂ ਸਾਡੀ, ਅੱਜ ਤੇ ਵੱਧ ਗਿਆ, ਵੱਖਰੀ ਗੱਲ ਆ। ਲੇਕਿਨ ਲੇਕਿਨ ਇਹ ਆਪਾਂ ਉਹਨੇ ਵੀ ਉਹ ਅਨੇਕਤਾ 'ਚ ਏਕਤਾ ਵਾ, ਇਹ ਕਹਿੰਦੇ ਨਹੀਂ, ਏਕਤਾ ਚ ਅਨੇਕਤਾ ਵਾ, ਏਕਤਾ ਕਰ ਲਓ, ਅਨੇਕਤਾ ਵੀ ਲੋੜ ਹੀ ਨਹੀਂ ਹੈਗੀ ਸਾਨੂੰ ਇਹਦੀ। ਇਹਨਾਂ ਤੋਂ ਫਰਕ ਉਹਨਾਂ ਦਾ ਹੈਗਾ। ਇਸ ਕਰਕੇ ਸਰਦਾਰ ਇਕਬਾਲ ਸਿੰਘ ਹੋਰਾਂ ਨੂੰ ਪੂਰੀ ਤਰ੍ਹਾਂ ਸਪਸ਼ਟ ਕਰਨਾ ਚਾਹੀਦਾ ਟੀਵੀ ਤੇ ਆ ਕੇ, ਉਹਦੀ ਬਕਾਇਦਾ ਉਹਦੇ YouTube ਤੇ ਵਾਇਰਲ ਕਰਨੀ ਚਾਹੀਦੀ ਵੀ ਉਹਨਾਂ ਕਿਹਾ ਕੀ ਸੀ ਤੇ ਉਹਦਾ ਰਿਐਕਸ਼ਨ ਕੀ ਹੋਇਆ ਤੇ ਕਿਉਂ ਹੋਇਆ, ਕੌਣ ਬੰਦੇ ਨੇ ਜਿਨ੍ਹਾਂ ਨੇ ਤੁਹਾਡਾ ਉਹਨਾਂ ਦਾ ਬਿਆਨ ਗਲਤ ਕੀਤਾ, ਉਹਨਾਂ ਦੇ ਖਿਲਾਫ ਇਹਨਾਂ ਨੂੰ ਕੇਸ ਕਰਨਾ ਚਾਹੀਦਾ ਵੀ ਆਹ ਗੱਲ ਹੈਗੀ ਹੈ। ਤੇ ਜੇ ਇਹਨਾਂ ਕਿਹਾ
ਧਾਮੀ ਸਾਹਿਬ, ਫਿਰ ਇਹਦੇ ਬਿਲਕੁਲ ਤੁਹਾਡੀ ਗੱਲ ਠੀਕ ਹੈ, ਮੈਂ ਸਮਝ ਗਿਆ, ਪਰ ਇਹਦੇ ਨਾਲ ਹੀ ਫਿਰ ਰਾਹੁਲ ਗਾਂਧੀ ਹੋਣਾ ਦੇ ਬਿਆਨ ਨੂੰ ਕਿਵੇਂ ਦੇਖਦੇ ਹੋ, ਜਿਹੜਾ ਜਿੱਥੇ ਇਸ ਵੇਲੇ ਵਿਵਾਦ ਵੀ ਪਿਆ ਹੋਇਆ, ਅਮਰੀਕਾ 'ਚੋਂ ਗਏ ਹੋਏ ਆ ਅੱਜ ਕੱਲ੍ਹ, ਤੇ ਜਿੱਦਾਂ ਉਹ ਕਹਿੰਦੇ ਆ ਉਹਨੂੰ ਕਿੱਦਾਂ ਫਿਰ ਦੇਖਦੇ ਹੋ ਇਸ ਪੂਰੇ ਪ੍ਰਸੰਗ ਦੇ ਨਾਲ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਬੀਬੀ ਜਿਹੜੀ ਮੈਂਬਰ ਕਰਨਜੋਤ ਕੌਰ, ਉਹ ਜਨਰਲ ਸੈਕਟਰੀ ਰਹੀ ਐਸਜੀਪੀਸੀ ਦੀ, ਉੱਨੀ ਸੌ ਛਿਆਨਵੇਂ ਤੋਂ ਮੈਂਬਰ ਹੋ ਐਸਜੀਪੀਸੀ। ਉਹ ਬੀਬੀ ਇਹ ਗੱਲ ਕਹਿੰਦੀ ਆ ਵੀ ਮੈਂ ਕੈਨੇਡਾ ਦੇ ਵਿੱਚ ਜਹਾਜ਼ ਦੇ ਵਿੱਚ ਬਹੁਤ ਸਫ਼ਰ ਕੀਤਾ, ਮੈਨੂੰ ਕਿਸੇ ਪੁੱਛਿਆ ਵੀ ਤੁਸੀਂ ਆਪਣਾ ਗਾਤਰਾ ਲਾਹ ਕੇ ਆਓ, ਲੇਕਿਨ ਮੇਰੇ ਦੇਸ਼ ਦੇ ਵਿੱਚ ਲੋਕਲ ਫਲਾਈਟ ਦੇ ਵਿੱਚ ਵੀ ਮੈਨੂੰ ਆਪਣਾ ਗਾਤਰਾ ਪਹਿਨ ਕੇ ਜਾਣ ਦੀ ਇਜਾਜ਼ਤ ਨਹੀਂ। ਇਹ ਤੋਂ ਕੀ ਭਾਵ ਲਵਾਂਗੇ ਆਪਾਂ? ਰਾਹੁਲ ਗਾਂਧੀ ਇਹੀ ਗੱਲ ਕਹਿੰਦਾ ਵਾ। ਕਿਉਂ? ਕਿਉਂਕਿ ਜਿੱਥੇ ਉਹ ਵਰਜੀਨੀਆ 'ਚ ਬੋਲਦਾ ਸੀ ਕਿ ਸਿੱਖ ਬੜੇ ਬੈਠੇ ਸੀ, ਉਹਨੇ ਇੱਕ ਸਿੱਖ ਨੂੰ ਪੁੱਛਿਆ ਤੁਹਾਡਾ ਨਾਂ ਕੀ ਹੈ, ਤੁਸੀਂ ਕੀ ਹੋ? ਉਹਨੇ ਕਿਹਾ ਜੀ ਮੈਨੂੰ ਨਹੀਂ ਪਤਾ ਇਸ ਗੱਲ ਦਾ ਵੀ ਆਉਣ ਵਾਲੇ ਸਮੇਂ 'ਚ ਜੋ ਭਾਜਪਾ ਦੇ ਵਤੀਰੇ ਨੇ, ਸਿੱਖ ਉੱਥੇ ਗੁਰਦੁਆਰੇ ਮੱਥਾ ਵੀ ਟੇਕ ਸਕਣਗੇ ਨਹੀਂ ਟੇਕ ਸਕਣਗੇ, ਸਿੱਖ ਉੱਥੇ ਦਸਤਾਰ ਵੀ ਸਜਾ ਸਕਣਗੇ ਸਜਾ ਸਕਣਗੇ। ਬੀਬੀ ਕਿਰਨਜੋਤ ਕਹਿੰਦੀ ਆ ਵੀ ਕੈਨੇਡਾ ਦੇ ਵਿੱਚ ਮੈਨੂੰ ਕਿਸੇ ਵੀ ਜਹਾਜ਼ 'ਚ ਆਪਣਾ ਗਾਤਰਾ ਪਹਿਨ ਕੇ ਸਫ਼ਰ ਕਰਨ ਤੋਂ ਰੋਕੇ ਨਹੀਂ ਗਿਆ, ਤੇ ਮੈਨੂੰ ਆਪਣੇ ਇੱਥੇ ਇੰਡੀਆ ਦੇ ਵਿੱਚ, ਆਪਣੇ ਦੇਸ਼ ਦੇ ਵਿੱਚ ਗਾਤਰਾ ਪਹਿਨ ਕੇ ਜਾਣ ਦੀ ਇਜਾਜ਼ਤ ਨਹੀਂ। ਤੁਹਾਡੇ ਸਾਹਮਣੇ ਹੀ ਪਿਛਲੇ ਦਿਨੀ ਦੋ ਕਿਸਾਨ, ਜਿਹੜੇ ਤਿੰਨ ਕਿਸਾਨ ਚੱਲੇ ਸੀ ਤਾਮਿਲਨਾਡੂ, ਉਹਨੇ ਕਿਹਾ ਸਾਡਾ ਧਾਰਮਿਕ ਚਿੰਨ੍ਹ ਤੇ ਸਾਡੇ ਕਨਸਟੀਟਿਊਸ਼ਨ ਧਾਰਮਿਕ ਚਿੰਨ੍ਹ ਜਿਹੜਾ ਵਾ, ਧਾਰਮਿਕ ਆਜ਼ਾਦੀ ਸਾਡੀ ਹੈਗੀ ਆ, ਅਸੀਂ ਜਾ ਸਕਦੇ ਹਾਂ। ਉਹਦੇ ਨੋ ਨਹੀਂ ਲੋਕ ਕਰਦੇ ਅਸੀਂ। ਤੇ ਫਿਰ ਕਿਵੇਂ ਕਹਿ ਲੈਣ? ਰਾਹੁਲ ਗਾਂਧੀ ਨੇ ਜੋ ਕਿਹਾ ਉਹਨੇ ਇੱਕ ਧਰਮ ਦੀ ਗੱਲ ਨਹੀਂ ਕੀਤੀ, ਉਹਨੇ ਕੇਰਲਾ ਦੀ ਵੀ ਗੱਲ ਕੀਤੀ ਹੈ, ਤਾਮਿਲਨਾਡੂ ਦੀ ਵੀ ਗੱਲ ਕੀਤੀ ਹੈ, ਮਨੀਪੁਰ ਦੀ ਵੀ ਗੱਲ ਕੀਤੀ ਹੈ, ਸਾਰੀ ਸਟੇਟਾਂ ਦੀ ਗੱਲ ਕੀਤੀ ਉਹਨੇ ਵੀ ਹਾਲਾਤ ਠੀਕ ਨਹੀਂ, ਇਹ ਲੋਕ ਧਰਮ ਨੂੰ ਬਰਦਾਸ਼ਤ ਕਰਕੇ ਰਾਜੀ ਨਹੀਂ। ਇੱਕੋ ਹੀ ਗੱਲ ਆ ਵੀ ਹਿੰਦੂ ਧਰਮ ਬਸ, ਬਾਕੀ ਕੁਛ ਨਹੀਂ ਦੱਸਣਾ ਚਾਹੀਦਾ, ਗੁਲ ਬੱਕਰ ਵਾਂਗੂ ਇਹਨਾਂ ਦੀ। ਇਸ ਕਰਕੇ ਰਾਹੁਲ ਨੇ ਕੁਛ ਨਹੀਂ ਕਿਹਾ। ਰਾਹੁਲ ਨੇ ਸਿਰਫ ਇਹ ਕਿਹਾ ਵੀ ਚਿੰਤਾ ਜ਼ਾਹਰ ਕੀਤੀ ਆ ਵੀ ਆਉਣ ਵਾਲੇ ਸਮੇਂ ਜਿਹੜੇ ਹਾਲਾਤ ਬਣਦੇ ਨੇ ਉੱਥੇ ਧਰਮ ਸਹਿਣਸ਼ੀਲਤਾ ਨਹੀਂ ਰਹੇਗੀ, ਚਿੰਤਾ ਜ਼ਾਹਰ ਕੀਤੀ। ਉਹਨੂੰ ਇਹਨਾਂ ਨੇ ਕਿੰਨਾ ਕਹਿਤਾ ਜੀ ਵੇਖੋ ਸਾਕਾ ਨੀਲਾ ਤਾਰਾ ਕਰਤਾ ਜੇ ਕਰਤਾ। ਸੰਦੀਪ ਜੀ, ਮੈਂ ਇਹ ਗੱਲ ਮੰਨਦਾ ਵੀ ਸਾਕਾ ਨੀਲਾ ਤਾਰਾ ਇਹਨਾਂ ਨੇ ਗਲਤ ਕੀਤਾ, ਕੰਡੈਮ ਕਰਦੇ ਹਾਂ, ਜਿਹਨੇ ਕੀਤਾ ਉਹਨੂੰ ਸਜ਼ਾ ਵੀ ਮਿਲ ਗਈ। ਸਿੱਖ ਧਰਮ ਦੇ ਵਿੱਚ ਇਹ ਕਦੀ ਨਹੀਂ ਹੋਇਆ ਵੀ ਜਿਹਨੇ ਕੀਤਾ ਉਸ ਤੋਂ ਕਿਸੇ ਦੂਸਰੇ ਬੰਦੇ ਨੂੰ ਸਜ਼ਾ ਦਿਓ, ਕਦੀ ਨਹੀਂ ਹੋਇਆ, ਗੁਰੂ ਸਾਹਿਬ ਦੇ ਟਾਈਮ ਤੇ ਨਹੀਂ ਹੋਇਆ।
ਬਕਾਇਦਾ ਤੌਰ ਤੇ ਤੁਸੀਂ ਵੇਖੋ ਚੁਰਾਸੀ ਦੇ ਜੇ ਸਿੱਖ ਕਤਲੇਆਮ ਹੋਇਆ, ਸਿੱਖ ਕਤਲੇਆਮ ਹੋਇਆ ਹੋਇਆ ਨਾ ਦਿੱਲੀ ਦੇ ਵਿੱਚ, ਉਸ ਕਤਲੇ ਕਿੰਨੇ ਲੋਕ ਮਰੇ, ਉਹ ਵੱਖਰੀ ਗੱਲ ਕੀ ਹੈ।
ਜੀ
ਲੇਕਿਨ ਇਹ ਆ ਵੀ ਉਹਦੇ ਵਿੱਚ ਵੀ ਜਿਹੜੇ ਜਿਹੜੇ ਬੰਦੇ ਕੋਈ ਦੋਸ਼ੀ ਸੀ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਗਈਆਂ ਵੀ ਚਲੋ ਤੁਸੀਂ ਚਲੋ ਵੀ ਇੱਥੇ ਤਾਂ ਲੋੜ ਨਹੀਂ ਹੈਗੀ। ਤਾਂ ਪਰ ਇਹ ਦੱਸ ਦੇਣ ਜਿਹੜੇ ਬੀਜੇਪੀ ਵਾਲੇ ਅੱਜ ਕੱਲ ਕਰਦੇ ਆ ਬਕਾਇਦਾ ਤੌਰ ਤੇ ਇਹਨਾਂ ਦੀ ਆਪਣੇ ਦੀ ਵੀ ਇਹ ਸਿੱਖ ਕਤਲੇਆਮ ਕੀਤਾ ਜੀ, ਸਿੱਖਾਂ ਨੂੰ ਮਾਰਿਆ ਜੀ, ਇਹਨਾਂ ਦਾ ਆਪਣਾ ਲੀਡਰ ਅਡਵਾਨੀ ਨੇ ਆਪਣੀ ਕਿਤਾਬ ਲਿਖੀ ਮਾਈ ਕੰਟਰੀ ਮਾਈ ਲਾਈਫ ਦੇ ਵਿੱਚ। ਕੀ ਕਹਿੰਦਾ ਉਹ? ਇਹ ਗੱਲ ਕਹਿੰਦਾ ਵੀ ਇੰਦਰਾ ਗਾਂਧੀ ਦੇ ਦਰਬਾਰ ਸਾਹਿਬ ਤੇ ਅਟੈਕ ਕਰਨ ਲਈ ਤਿਆਰ ਨਹੀਂ ਸੀ, ਅਸੀਂ ਦਬਾਅ ਪਾ ਕੇ ਕਰ ਗਿਆ। ਉਹਨਾਂ ਦਿਨੀ ਅਖਬਾਰਾਂ ਕੱਢ ਲਓ, ਇੰਦਰਾ ਗਾਂਧੀ ਦੇ ਘਰ ਰੋਜ਼ ਜਾ ਕੇ ਮੁਜ਼ਾਹਰਾ ਕਰਦੇ ਸੀ, ਉੱਥੇ ਅੱਤਵਾਦੀ ਬੈਠੇ ਨੇ, ਵੱਖਵਾਦੀ ਬੈਠੇ ਆ, ਤੁਸੀਂ ਹੱਥ ਜੋੜ ਕੇ ਬੈਠੇ ਹੋ, ਅਟੈਕ ਕਿਉਂ ਨਹੀਂ ਕਰਦੇ ਤੁਸੀਂ? ਜੇ ਉਹ ਕਿਤਾਬ ਲਿਖਦਾ ਤੇ ਫਿਰ ਤੁਸੀਂ ਕਿੱਥੋਂ ਸੱਚੇ ਸੁੱਚੇ ਸਿੱਖ ਹਮਦਰਦ ਹੋ ਗਏ? ਵੀ ਕੱਲ ਦੀ ਗੱਲ, ਕੱਲ ਤੱਕ ਤੁਸੀਂ ਕਿਸਾਨਾਂ ਨੂੰ ਖਾਲਿਸਤਾਨੀ ਕਹਿੰਦੇ ਰਹੇ, ਅੱਤਵਾਦੀ ਕਹਿੰਦੇ ਰਹੇ, ਵੱਖਵਾਦੀ ਕਹਿੰਦੇ, ਸਿੱਖਾਂ ਦੇ ਕਿਹੜਾ ਇਲਜ਼ਾਮ ਤੁਸੀਂ ਨਹੀਂ ਲਾਇਆ। ਅੱਜ ਤੁਸੀਂ ਸਪਸ਼ਟੀਕਰਨ ਦੇਂਦੇ ਹੋ। ਅਸੀਂ ਬਿਲਕੁਲ ਰਾਹੁਲ ਦੇ ਹੱਕ 'ਚ ਨਹੀਂ ਹੈਗੇ, ਬਿਲਕੁਲ ਨਹੀਂ। ਸੱਚੀ ਗੱਲ ਸੱਚੀ ਗੱਲ ਕਰਾਂਗੇ ਅਸੀਂ। ਦੂਸਰੀ ਚੀਜ਼ ਮੈਂ ਕਹਿੰਦਾ ਵੀ ਇੱਕ ਇਕੱਤੀ ਅਕਤੂਬਰ ਤੋਂ ਬਾਅਦ ਤਿੰਨ ਦਿਨ ਜਿਹੜਾ ਵਕਵਾ ਜਿਹੜਾ ਹੈਗਾ ਸੀ ਉਹ ਸਾਡੇ ਵਾਸਤੇ ਇੱਕ ਕਹਿ ਦਈਏ ਨਾ ਆਪਾਂ ਮਹਾਂਕਾਲ ਸੀ,
ਹੂੰ ਹੂੰ
ਮਹਾਂਕਾਲ ਦਾ ਸਮਾਂ ਸੀ ਸਾਡੇ ਵਾਸਤੇ। ਅਸੀਂ ਕਦੀ ਵੀ ਨਹੀਂ ਭੁੱਲ ਸਕਦੇ ਉਹਨੂੰ, ਕਦੀ ਵੀ ਬਰਦਾਸ਼ਤ ਨਹੀਂ ਕਰ ਸਕਦੇ ਉਹਨੂੰ। ਲੇਕਿਨ ਜਦੋਂ ਕਾਂਗਰਸ ਸਰਕਾਰ ਬਣੀ ਹੈ ਕੇਂਦਰ ਦੇ ਵਿੱਚ, ਤੇ ਸਾਡੇ ਸਿੱਖਾਂ ਦੇ ਕੋਲੇ ਦੋ ਵੱਡੇ ਮਹਿਕਮੇ ਹੋਏ ਨੇ, ਦੋ ਵੱਡੇ ਮਹਿਕਮੇ, ਗ੍ਰਹਿ ਮੰਤਰਾਲਾ, ਡਿਫੈਂਸ ਮੰਤਰਾਲਾ, ਸਾਡਾ ਹਿਊਮਨ ਰਿਸੋਰਸ ਦਾ, ਕੋਈ ਨਾ ਕੋਈ ਦੋ ਵੱਡੇ ਮਹਿਕਮੇ। ਤੇ ਪੰਜ ਸਟੇਟਾਂ ਦੇ ਵਿੱਚ ਬਕਾਇਦਾ ਤੌਰ ਤੇ ਸਿੱਖ ਗਵਰਨਰ ਲੱਗਦੇ ਰਹੇ ਨੇ ਜਦੋਂ ਵੀ ਕੇਂਦਰ 'ਚ ਜਿਹੜੀ ਸਰਕਾਰ ਬਣੀ, ਕਾਂਗਰਸ ਦੀ ਸਰਕਾਰ ਬਣੀ। ਜੇ ਜੇ ਦੇਸ਼ ਦਾ ਪ੍ਰਧਾਨ ਮੰਤਰੀ ਸਿੱਖ ਬਣਿਆ ਕਾਂਗਰਸ ਸਰਕਾਰ ਵੇਲੇ, ਜੇ ਰਾਸ਼ਟਰਪਤੀ ਸਿੱਖ ਬਣਿਆ ਕਾਂਗਰਸ ਸਰਕਾਰ ਵੇਲੇ, ਜੇ ਪਹਿਲਾ ਫੌਜੀ ਜਰਨੈਲ ਸਿੱਖ ਬਣਿਆ ਜੇ ਜੇ ਸਿੰਘ ਕਾਂਗਰਸ ਸਰਕਾਰ ਵੇਲੇ। ਇਹ ਨਹੀਂ ਗੱਲ ਕਾਂਗਰਸ ਨੇ ਗਲਤੀਆਂ ਕੀਤੀਆਂ, ਲੇਕਿਨ ਉਹ ਜੋ ਚੰਗਾ ਕੰਮ ਕੀਤਾ ਚੰਗਾ ਵੀ ਕਹਿੰਦੇ ਆ। ਸਿਰਫ ਰਾਹੁਲ ਗਾਂਧੀ ਨੇ ਚਿੰਤਾ ਜ਼ਾਹਿਰ ਕੀਤੀ ਹੈ ਵੀ ਦੇਸ਼ ਵਿੱਚ ਜਿਹੜੀਆਂ ਸਾਡੀਆਂ ਮਿਨੋਰਟੀਆਂ ਉਹ ਸੁਰੱਖਿਅਤ ਨਹੀਂ।
ਜੀ।
ਉਹਨਾਂ ਬਾਤ ਦਾ ਬਤੰਗੜ ਬਣਾ ਕੇ ਗੁਰਚਰਨ ਸਿੰਘ ਗਰੇਵਾਲ ਵੀ ਜਿਹੜੇ ਉਹ ਵੀ ਬੰਦੇ ਆ ਜਾਂਦੇ ਆ। ਦੋ ਹਜ਼ਾਰ ਪੰਜ ਦੇ ਵਿੱਚ ਜਦੋਂ ਖਾਲਸਾ ਪੰਚਾਇਤ ਵਾਲਿਆਂ ਦੀ ਮਾਰਕੁੱਟ ਕੀਤੀ ਇਹਨਾਂ ਨੇ, ਸ਼੍ਰੋਮਣੀ ਕਮੇਟੀ ਵਾਲਿਆਂ ਨੇ ਸਿਰ ਪਾੜੇ ਨੇ, ਇੱਕ ਨਿਹੰਗ ਦਾ ਜਿਹੜਾ ਸੀ ਵਿਚਾਰੇ ਦਾ ਕਛਹਿਰੇ ਦਾ ਨਾਲਾ ਜਿਹੜਾ ਸੀ ਉਹ ਵੱਢ ਦਿੱਤਾ ਗਿਆ, ਤਾਂ ਸਿਰ ਪਾੜਤਾ, ਉਹਦੀ ਦਸਤਾਰ ਖਿਲਾਤੀ। ਇਹ ਕਮੇਟੀ ਦੀ ਕਰਤੂਤਾਂ ਇਹਨਾਂ ਦੀ ਹੈਗੀਆਂ ਇਹਨਾਂ ਦੀਆਂ। ਉਦੋਂ ਨਾਲ ਸੀ ਗਰੇਵਾਲ, ਤੇ ਜਦੋਂ ਇਹ ਲੜਾਈ ਹੋ ਰਹੀ ਸੀ ਪਿੱਛੇ ਇੱਕ ਥ੍ਰੀ ਵੀਲਰ ਦੇ ਪਿੱਛੇ ਲੁਕਿਆ ਸੀ ਜਾ ਕੇ। ਮੈਂ ਕਿੱਥੇ ਖਲੋਤਾ, ਉਹਨੇ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ।
ਤੇ ਜਦੋਂ ਉਹਨਾਂ ਨੂੰ ਬਾਹਰ ਨਿਕਲੇ ਤੇ ਮੇਰੇ ਕੋਲ ਖੜਾ ਸੀ ਮੱਖਣ ਸਿੰਘ ਐਸਐਸਪੀ ਐਸਪੀ, ਉਹਨੇ ਆਪਣੇ ਮੁੰਡਿਆਂ ਨੂੰ ਕਿਹਾ ਤੁਸੀਂ ਕੀ ਕਰਦੇ ਕਾਕਾ ਹੁਣ? ਇੰਨੀ ਗੱਲ ਕਹਿਣ ਦੀ ਤੇ ਦੋਵਾਂ ਮੁੰਡਿਆਂ ਨੇ ਦੋਵਾਂ ਨੇ ਆਪਣੀ ਡਾਂਗ ਤੇ ਉਹਦੀ ਡਾਂਗ ਤੇ ਇੱਕ ਸੌ ਇੱਕ ਮਰਦ ਦੋਵੇਂ ਡਾਂਗਾਂ ਭਰਾਈਆਂ ਸੀ ਉਹਨਾਂ ਨੇ, ਤੇ ਨਾ ਐਸਜੀਪੀਸੀ ਵਾਲਾ ਲੱਭਾ ਤੇ ਨਾ ਇਹਦੇ ਆਪਣੀ ਫੈਡਰੇਸ਼ਨ ਲੱਭੀ ਉੱਥੇ। ਇੰਨੇ ਕੁ ਬਹਾਦਰ ਨੇ, ਹੱਥ ਜੋੜ ਕੇ ਤੁਸੀਂ ਨਿਕਲੋ ਚੁਰਾਸੀ ਦੇ ਵਿੱਚ ਦਿੰਦੇ ਹੋ ਤਸੀਸ। ਇਸ ਕਰਕੇ ਤੁਸੀਂ ਜਿਹੜੀ ਹੈ ਨਾ, ਠੀਕ ਹੈ ਤੁਸੀਂ ਕਾਂਗਰਸ ਦੇ ਖਿਲਾਫ, ਮੈਂ ਇਹ ਨਹੀਂ ਗੱਲ ਕਰਦਾ ਤੁਸੀਂ ਕਾਂਗਰਸ ਦੇ ਖਿਲਾਫ ਨਾ ਬੋਲੋ, ਲੌਜੀਕਲੀ ਬੋਲੋ, ਜਿਹੜੀ ਲੋਕਾਂ ਨੂੰ ਸਮਝ ਲੱਗਦੀ ਹੋਵੇ ਵੀ ਆਹ ਵਾਕਿਆ ਗਲਤੀ, ਇਹ ਗਲਤੀ ਹੀ ਕਰਨੀ ਹੈ। ਬਾਰ-ਬਾਰ ਤੁਸੀਂ ਕਹੀ ਜਾਂਦੇ ਜੀ ਉਹਨਾਂ ਸਾਕਾ ਨੀਲਾ ਕਰਤਾ ਜੀ, ਉਹਨਾਂ ਚੁਰਾਸੀ ਕਰਤੀ, ਕੀਤੀ ਅਸੀਂ ਮੰਨਦੇ ਹਾਂ, ਬਿਲਕੁਲ ਕੀਤੀ, ਜਿਹੜੇ ਚੰਗੇ ਕੰਮ ਕੀਤੇ ਉਹਨਾਂ ਦਾ ਜ਼ਰੂਰ ਜ਼ਿਕਰ ਕਰੋ ਜੀ।
ਜੀ ਭੱਟੀ ਸਾਹਿਬ, ਉਧਰ ਜੇ ਚੰਗੇ ਕੰਮਾਂ ਦੀ ਗੱਲ ਕਰੀਏ ਤਾਂ ਪੰਜਾਬ ਸਰਕਾਰ ਜਦੋਂ ਆਪਣੀ ਆਮ ਆਦਮੀ ਪਾਰਟੀ ਸਰਕਾਰ ਦੋ ਹਜ਼ਾਰ ਬਾਈ ਚ ਬਣਦੀ ਹੈ ਤਾਂ ਕਹਿੰਦੇ ਆ ਵੀ ਅਸੀਂ ਇੱਕ ਤੋਂ ਬਾਅਦ ਇੱਕ ਲਗਾਤਾਰ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਆਮ ਆਦਮੀ ਕਲੀਨਿਕ ਜਿਹੜੇ ਆ ਬਣਾ ਦਿੱਤੇ ਆ ਤੇ ਲਗਭਗ ਕਹਿੰਦੇ ਅਠਵੰਜਾ ਹਜ਼ਾਰ ਲੋਕ ਜਿਹੜੇ ਆ ਇਹਦਾ ਲਾਭ ਪ੍ਰਾਪਤ ਕਰਦੇ ਆ ਰੋਜ਼ਾਨਾ। ਤੇ ਦੂਜੇ ਪਾਸੇ ਆਯੁਸ਼ਮਾਨ ਕਾਰਡ ਯੋਜਨਾ, ਜਿਹੜੀ ਇੰਸ਼ੋਰੈਂਸ ਯੋਜਨਾ ਜਿਹਦੇ ਤਹਿਤ ਮਰੀਜ਼ ਜਿਹੜੇ ਆ ਆਪਣਾ ਇਲਾਜ ਮੁਫਤ ਕਰਵਾ ਸਕਦੇ ਆ, ਉਹਨਾਂ ਨੇ ਇਲਾਜ ਕਰਨਾ ਬੰਦ ਕਰ ਦਿੱਤਾ ਜੀ। ਪ੍ਰਾਈਵੇਟ ਹਸਪੀਟਲਸ ਨੇ। ਉਹ ਕਹਿੰਦੇ ਆ ਵੀ ਸਾਡੇ ਪਿਛਲੇ ਪੈਸੇ ਤਾਂ ਦੇ ਦਿਓ, ਲੈ ਦੇ ਕੇ ਮਸਲਾ ਜਿਹੜਾ ਵਿੱਤੀ ਸੰਕਟ ਦਾ ਖੜਾ ਹੋ ਰਿਹਾ।
ਪਹਿਲੀ ਗੱਲ ਤੇ ਇਹ ਆ ਵੀ ਛੇ ਸੌ ਕਰੋੜ ਰੁਪਈਆ ਪ੍ਰਾਈਵੇਟ ਹਸਪਤਾਲਾਂ ਦਾ ਫਰਵਰੀ ਤੋਂ ਅੜਿਆ ਵਾ,
ਹੂੰ
ਫਰਵਰੀ ਤੋਂ ਭੌਂ ਕੇ ਸਤੰਬਰ ਆ ਗਿਆ ਤੇ ਅਜੇ ਤੱਕ ਪੈਸੇ ਵਾਪਸ ਨਹੀਂ ਹੋਏ, ਤੇ ਕਿਉਂ ਫ੍ਰੀ ਇਲਾਜ ਕਰਨਗੇ? ਉਹ ਮਰੀਜ਼ ਨੂੰ ਕਹਿੰਦੇ ਭਾਜੀ ਪੈਸੇ ਦੇ ਜੋ ਤੇ ਆਪਣਾ ਇਲਾਜ ਕਰਾ ਲਓ, ਅਸੀਂ ਤੁਹਾਡਾ ਇਲਾਜ ਜਿਹੜਾ ਉਹ ਸਕੀਮ ਦੇ ਤਹਿਤ ਨਹੀਂ ਕਰ ਸਕਦੇ। ਸਾਡੀ ਸਰਕਾਰ ਦੀ ਗੱਲ ਤੋਂ ਬਣੀ, ਕਹਿੰਦੇ ਹੁੰਦੇ ਨੇ ਆਪ ਨੰਗ ਬਾਪ ਨੰਗ, ਨੰਗ ਸਾਡੇ ਨਾਨਕੇ, ਨੰਗ ਨੰਗ ਇਕੱਠੇ ਹੋਏ ਤੇ ਖੇਡ ਆਈ ਜਾਣ ਕੇ। ਤੇ ਸਾਡੇ ਜਿਹੜੇ ਸਰਕਾਰ ਦੀ ਹਾਲਤ ਇਹ ਆ, ਉਹ ਕਹਿੰਦੇ ਹੁੰਦੇ ਨੇ ਪੁਰਾਣੇ ਜ਼ਮਾਨੇ ਤੁਹਾਨੂੰ ਪਤਾ ਜਿਹੜੇ ਲਲਾਰੀ ਸੁਣੇ, ਲਲਾਰੀ ਸੁਣੇ ਹੋਣੇ ਤੁਸੀਂ, ਲਲਾਰੀ ਕੌਣ ਹੁੰਦੇ ਸੀ?
ਹੂੰ
ਜਿਹੜੀ ਸੜਕਾਂ ਦੇ ਸਾਹਮਣੇ ਜਾਂ ਚੌਂਕਾਂ ਦੇ ਵਿੱਚ ਬੈਠੇ ਹੁੰਦੇ ਸੀ, ਉਹ ਬਕਾਇਦਾ ਤੌਰ ਤੇ ਉੱਤੇ ਰੱਸੀਆਂ ਬੰਨ੍ਹ ਕੇ ਤੇ ਪੱਗਾਂ ਰੰਗਦੇ ਹੁੰਦੇ ਸੀ।
ਬਿਲਕੁਲ।
ਤੇ ਉਹਨਾਂ ਦਾ ਇੱਕ ਟੱਪ ਹੁੰਦਾ ਸੀਗਾ, ਉਹ ਟੱਪ ਦੇ ਵਿੱਚ ਗਿੱਦੜ ਜਾ ਕੇ ਡਿੱਗ ਪਿਆ, ਰੰਗ ਬਦਲ ਗਿਆ, ਨੀਲਾ ਹੋ ਗਿਆ।
ਹੂੰ
ਨੀਲਾ ਹੋ ਕੇ ਜਦੋਂ ਜੰਗਲ ਜਾਂਦਾ ਨਾ, ਉਹ ਕਹਿੰਦਾ ਕਰੀਏ ਕੀ? ਤੇ ਉਹ ਉਹਨੂੰ ਬਕਾਇਦਾ ਤੌਰ ਤੇ ਗੱਲ ਕਹਿੰਦਾ ਜੇ ਮੈਨੂੰ ਤੇ ਵੇਖੋ ਕਿੱਡੀ ਮੇਰੇ ਤੇ ਕਿਰਪਾ ਕਰਤੀ, ਮੈਨੂੰ ਤੇ ਬਾਦਸ਼ਾਹ ਬਣਾ ਕੇ ਭੇਜ ਦਿੱਤਾ ਉਹਨੇ। ਬਾਦਸ਼ਾਹ ਮੰਨ ਲਿਆ ਉਹਨਾਂ, ਠੀਕ ਆ, ਰੰਗ ਹੀ ਬਦਲਿਆ ਤੇ ਮੰਨ ਲਓ ਜੀ ਬਾਦਸ਼ਾਹ, ਕੋਈ ਗੱਲ ਨਹੀਂ, ਇਹਦਾ ਫਰਕ ਰੰਗ ਦਾ। ਉਹ ਰੰਗ ਬਦਲ ਜਾਂਦਾ ਜਾਂਦਾ ਉੱਥੇ, ਲੇਕਿਨ ਜਦੋਂ ਦੂਜੇ ਗਿੱਦੜ ਵਾਂਗਦੇ ਆ ਉਹਦੀ ਸੱਚਾਈ ਸਾਹਮਣੇ ਆ ਜਾਂਦੀ। ਕੋਈ ਵਾਂਕਣ ਲੱਗਦਾ, ਉਹ ਕਹਿੰਦੇ ਗਿੱਦੜ ਹੈਗਾ, ਉਹ ਰੰਗ ਬਦਲਿਆ ਜਾਂਦੇ ਸਿਰਫ ਇਹਨੇ। ਸਾਡੀ ਸਰਕਾਰ ਦਾ ਉਹ ਹਾਲ ਆ। ਬੜੇ ਬੜੇ ਦਾਅਵੇ ਕੀਤੇ, ਅਸੀਂ ਆਹ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ, ਅਸੀਂ ਪੰਜਾਂ ਮਿੰਟਾਂ ਦੇ ਵਿੱਚ ਅਸੀਂ ਤੁਹਾਨੂੰ ਐਮ ਐਸ ਪੀ ਦੇ ਦਿਆਂਗੇ, ਅਸੀਂ ਕਰਜ਼ੇ ਮਾਫ, ਕਿਹੜਾ ਵਾਅਦਾ ਨਹੀਂ ਕੀਤਾ ਸੀ।
ਅੱਜ ਸਰਕਾਰ ਨੰਗ ਧੜੰਗ ਹੋਈ ਪਈ ਆ। ਸਾਨੂੰ ਇਹ ਦੱਸਿਆ ਜਾਵੇ ਦਸ ਹਜ਼ਾਰ ਕਰੋੜ ਰੁਪਈਆ ਤੁਸੀਂ ਹੋਰ ਕਰਜ਼ਾ ਲੈਣ ਦੀ ਗੱਲ ਕਰਦੇ ਹੋ, ਮਿਲ ਵੀ ਜਾਊਗਾ ਤੇ ਲਾਉਣਾ ਕਿੱਥੋਂ ਆ, ਇਹ ਵੀ ਦੱਸ ਦਿਓ। ਉਹ ਤਾਂ ਲਾਉਣ ਦਾ ਤਰੀਕਾ ਵੀ ਦੱਸ ਦਿਓ ਕਿਵੇਂ ਲਾਉਣਾ ਆਪਾਂ। ਮੁਲਾਜ਼ਮ ਦੁਖੀ ਨੇ, ਡਾਕਟਰ ਸੜਕਾਂ ਤੇ ਬੈਠੇ ਨੇ ਅੱਜ, ਮਰੀਜ਼ਾਂ 'ਚ ਜਿਹੜੇ ਸਰਕਾਰੀ ਹਸਪਤਾਲਾਂ ਜਿਹੜੇ ਹੈਗੇ ਮਰੀਜ਼ ਉਹ ਖੱਜਲ ਖੁਆਰ ਹੋ ਰਹੇ ਆ, ਰੋ ਰਹੇ ਨੇ ਨਾ ਜਾਣ ਨੂੰ। ਜਿਹੜੀ ਗੱਲ ਕੀਤੀ ਹੈ ਵੀ ਤੁਸੀਂ ਅੱਠ ਸੌ ਬਤਾਲੀ ਬਕਾਇਦਾ ਤੌਰ ਤੇ ਕਹਿੰਦੇ ਹੋ ਅਸੀਂ ਕਲੀਨਿਕ ਖੋਲ੍ਹਣੇ ਨੇ, ਕਿਹੜੇ ਕਲੀਨਿਕ ਖੋਲ੍ਹਣੇ ਨੇ? ਅਸੀਂ ਨਹੀਂ ਕਹਿੰਦੇ, ਤੁਹਾਡਾ ਆਪਣਾ ਐਮ ਐਲ ਏ ਕਹਿੰਦਾ ਵੀ ਜਿਹੜੀਆਂ ਸਾਡੀਆਂ ਡਿਸਪੈਂਸਰੀ ਸੀ ਕੂਚੀ ਫਿਰ ਕੇ ਤੇ ਉੱਥੇ ਤੁਸੀਂ ਆਮ ਆਦਮੀ ਕਲੀਨਿਕ ਲਿਖ ਦਿੱਤਾ ਗਿਆ।
ਬਿਲਕੁਲ।
ਅਠਵੰਜਾ ਹਜ਼ਾਰ ਤੁਸੀਂ ਕਹਿੰਦੇ ਡੇਲੀ ਉੱਥੋਂ ਦਵਾਈ ਦਿੰਦੇ ਨੇ। ਮੈਂ ਆਪਣਾ ਤਜਰਬਾ ਦੱਸਦਾ, ਮੈਂ ਡਾਕਟਰ ਕੋਲੇ ਗਿਆ, ਮੈਂ ਉਹਨੂੰ ਪੁੱਛਿਆ, ਮੈਂ ਉਹਨੂੰ ਕਿਹਾ ਜੀ ਆਹ ਜੀ ਆ ਵੀ ਇਹ ਦਵਾਈ, ਕਹਿੰਦਾ ਜੀ ਹੈ ਹੀ ਨਹੀਂ।
ਹੂੰ
ਮੈਂ ਕਹਿ ਦੇ ਇਹ ਵੀ ਨਹੀਂ ਹੈਗੀ ਜੀ, ਆ ਰਹੀ ਨਹੀਂ ਪਿੱਛੋਂ, ਗਾਲਾਂ ਕੱਢਦਾ ਸਰਕਾਰ ਨੂੰ, ਸਰਕਾਰ ਭੇਜ ਨਹੀਂ ਰਹੀ। ਤੇ ਜੇ ਸਰਕਾਰ ਭੇਜ ਨਹੀਂ ਰਹੀ ਫਿਰ ਦਵਾਈ ਤਾਂ ਡਾਕਟਰ ਬਲਬੀਰ ਸਿੰਘ ਜੀ ਤੁਸੀਂ ਬੜੇ ਸੁਲਝੇ ਹੋਏ ਬੰਦੇ ਹੋ, ਤੁਹਾਡੇ ਤੇ ਅਸੀਂ ਕਿਸੇ ਪ੍ਰਕਾਰ ਦੀ ਕੋਈ ਇਲਜ਼ਾਮ ਨਹੀਂ ਲਾ ਸਕਦੇ। ਵਧੀਆ ਬੰਦੇ ਨੇ, ਗਾਂਧੀ ਹੋਇਆ, ਬਲਬੀਰ ਸਿੰਘ ਹੋਇਆ, ਪਟਿਆਲੇ ਦੇ ਵਧੀਆ ਬੰਦੇ ਨੇ, ਬੀਬੀ ਰਾਮ ਮਹਾਰਾਣੀ ਹੋਈ, ਵਧੀਆ ਵਧੀਆ ਨਾਈਸ ਬੰਦੇ ਨੇ, ਲੇਕਿਨ ਘੱਟੋ ਘੱਟ ਸੱਚ ਤੇ ਬੋਲਦੇ ਵੀ ਸੱਚਾਈ ਕੀ ਹੈਗੀ ਉੱਥੇ ਹੈਗੀ। ਆਪਾਂ ਜਿਹੜੀ ਆਫ the record ਗੱਲ ਕਰਦੇ ਤਾਂ ਪਤਾ ਹੀ ਹੈ।
ਹੂੰ
ਫਿਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਆਏ, ਉਹਨਾਂ ਆਦਰਸ਼ ਸਕੂਲ ਖੋਲ੍ਹਤੇ।
ਹੂੰ
ਫਿਰ ਦੂਜੀ ਵਾਰ ਇਹ ਕਹਿੰਦੇ ਨਹੀਂ ਯਾਰ ਮੈਰੀਟੋਰੀਅਸ ਸਕੂਲ ਖੋਲ੍ਹ ਲਈਏ ਆਪਾਂ, ਆਦਰਸ਼ ਸਕੂਲ ਮੈਰੀਟੋਰੀਅਸ ਬਣ ਗਏ।
ਨਹੀਂ, ਵਿੱਚੇ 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 ਪੱਟੀ ਸਾਹਿਬ, ਕੈਪਟਨ ਸਾਹਿਬ ਵੀ ਆਏ, ਉਹਨਾਂ ਸਮਾਰਟ ਸਕੂਲ ਬਣਾਤੇ।
ਮੈਂ ਉਹੀ ਗੱਲ ਕਰਦਾ। ਉਹ ਤੋਂ ਬਾਅਦ ਕੈਪਟਨ ਸਾਹਿਬ ਅੱਗੋਂ ਉਹਨਾਂ ਨੂੰ ਸਮਾਰਟ ਸਕੂਲ ਦਾ ਦੇ ਦਿੱਤਾ। ਹੁਣ ਇਹ ਸਕੂਲ ਫਾਰ ਐਮੀਨੈਂਸ ਦਰਜਾ ਦੇਈ ਜਾਂਦੇ ਆ ਤੇ ਇਹਨਾਂ ਦਾ ਆਪਣਾ ਐਮਐਲਏ ਕਹਿੰਦਾ ਵਾ ਭਾਈ ਸਕੂਲ ਤੇ ਪਹਿਲਾਂ ਚੰਗੇ ਚੱਲ ਨਾ ਹੀ ਬਦਲਿਆ ਜੀ, ਬਾਕੀ ਕੀਤਾ ਤੁਸੀਂ ਕੀ ਜੋ। ਪੰਜਾਬ ਨੂੰ ਬਰਬਾਦੀ ਦੀ ਕੰਗਾਰ ਤੇ ਖੜਾ ਨਾ ਕਰੋ। ਕਿਹਨੇ ਤੁਹਾਨੂੰ ਮੰਗੇ ਸੀ ਵੀ ਸਰਟੀਫਿਕੇਟ ਫ੍ਰੀ ਕਰ ਦਿਓ? ਮੈਂ ਇਹ ਦਾਅਵੇ ਦਾ ਕਹਿੰਦਾ ਕੋਈ ਵੀ ਚੀਜ਼ ਮੁੱਲ ਲੈ ਕੇ ਤੁਸੀਂ ਫ੍ਰੀ ਨਹੀਂ ਦੇ ਸਕਦੇ। ਫ੍ਰੀ ਦਿਓਗੇ ਤੇ ਕਰਜ਼ਾਈ ਹੋਗੇ ਤੁਸੀਂ। ਪੰਜਾਬ ਦੇ ਸੋਰਸ ਇਨਕਮ ਕੋਈ ਨਹੀਂ ਰਹਿ ਗਿਆ ਸਾਡਾ। ਇਸ ਕਰਕੇ ਜਿਹੜੀ ਇਹ ਗੱਲ ਕਹਿੰਦੇ ਵੀ ਬਕਾਇਦਾ ਤੌਰ ਤੇ ਛੇ ਸੌ ਕਰੋੜ ਰੁਪਈਆ ਇੱਕ ਹਜ਼ਾਰ ਹਸਪੀਟਲ ਆ, ਉਹਨਾਂ ਦੇ ਮਰੀਜ਼ਾਂ ਦਾ ਜਿਹੜਾ ਫਸਿਆ ਉਹ ਅਜੇ ਤੱਕ ਬਿੱਲ ਗਏ, ਬਿੱਲ ਹੀ ਨਹੀਂ ਪਾਸ ਕੀਤੇ ਉਹਨਾਂ ਦੇ। ਉਹ ਕਹਿੰਦੇ ਅਸੀਂ ਦਸ ਹੀ ਨਹੀਂ ਇਲਾਜ ਤੁਹਾਡਾ ਕਰ ਸਕਦੇ ਹੋ ਤੁਹਾਡਾ, ਕਿੱਥੇ ਲੋਕ ਜਾਣ ਫਿਰ? ਮਾਲਵਾ ਲਹਿਰ ਦਾ ਕੋਈ ਰੂਹਾਂ ਨਹੀਂ, ਕੋਈ ਧੂਆਂ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਕੇਂਦਰ ਦੀਆਂ ਚਾਰ ਇਨਕੁਆਇਰੀਆਂ ਹੋਣ ਤੋਂ ਬਾਅਦ ਤੁਹਾਨੂੰ ਪਰਮਿਸ਼ਨ ਮਿਲਣੀ ਆ। ਉੱਤੇ ਸਾਲ ਲੱਗਦਾ, ਡੇਢ ਸਾਲ ਲੱਗਦਾ, ਕਿੰਨੇ ਨਹੀਂ ਪਤਾ ਕੋਈ। ਇਸ਼ਤਿਹਾਰ ਤੁਸੀਂ ਪੂਰੇ ਪੇਜ ਦਾ ਅਖਬਾਰਾਂ ਤੋਂ ਪਹਿਲਾਂ ਦੇ ਦਿੱਤਾ।
ਕਿਉਂ ਕਿਉਂ ਖਰਚ ਕਰਦੇ ਹੋ? ਮੈਨੂੰ ਅੱਜ ਇੱਕ ਬੜੀ ਸੋਹਣੀ ਗੱਲ ਯਾਦ ਆਈ। ਕੇਜਰੀਵਾਲ ਸਾਹਿਬ ਜੇਲ੍ਹ 'ਚ ਬੈਠੇ ਨਾ, ਕਹਿ ਦਿੱਤਾ ਸੁਪਰੀਮ ਕੋਰਟ ਨੇ ਕਿ ਉਹਨਾਂ ਨੂੰ ਫਾਈਲਾਂ ਤੇ ਸਾਈਨ ਕਰਨ ਤੋਂ ਮਨਾ ਕਿਹਨੇ ਕੀਤਾ?
ਹੂੰ
ਕਰੋ ਸਾਈਨ ਤੁਸੀਂ। ਚੰਗੀ ਗੱਲ, ਜੇਲ੍ਹ 'ਚ ਬੈਠੇ ਚਲਾਓ ਸਰਕਾਰ ਉੱਥੋਂ, ਘੱਟੋ ਘੱਟ ਤੁਹਾਡਾ ਜਿਹੜਾ ਵਾ ਬਾਕੀ ਖਰਚੇ ਸਾਰੇ ਬਚਣਗੇ ਨਾ, ਜੇ ਖਰਚੇ ਤੁਸੀਂ ਕਰਦੇ ਹੋ। ਇੱਕ ਹਜ਼ਾਰ ਗੱਡੀ ਮੁੱਖ ਮੰਤਰੀ ਸਾਹਿਬ ਚੱਲਦੀ ਆ, ਕਿੰਨਾ ਖਰਚਾ ਉਹਨਾਂ ਤੇ ਆਉਂਦਾ ਵਾ? ਕੇਜਰੀਵਾਲ ਸਾਹਿਬ ਜਦੋਂ ਕੋਈ ਕੰਮ ਕਰਨ ਤੇ ਆ ਜਾਵੇ ਨਾ, ਮੈਂ ਕਰਨਾ। ਬੇਅੰਤ ਸਿੰਘ ਤੋਂ ਵੱਧ ਕੋਈ ਸਿਕਿਉਰਿਟੀ ਕਿਸੇ ਕੋਲ ਨਹੀਂ ਸੀ। ਬੇਅੰਤ ਸਿੰਘ ਦਾ ਜਿਹੜਾ ਹੰਡਿਆ ਹੋਇਆ ਗੁੜਿਆ ਹੋਇਆ ਸਿਆਸਤ ਕੋਈ ਨਹੀਂ ਸੀਗਾ। ਕੀ ਹੋਇਆ ਸਭ ਦੇ ਸਾਹਮਣੇ। ਤੇ ਭਗਵੰਤ ਮਾਨ ਜੀ, ਤੁਸੀਂ ਲੋਕਾਂ ਦੇ ਬੰਦੇ ਹੋ, ਲੋਕਾਂ 'ਚ ਰਹਿਣ ਵਾਲੇ ਹੋ। ਲੋਕਾਂ ਨੇ ਬੜੀ ਖੁਸ਼ੀ ਮਨਾਈ ਸੀ ਵੀ ਪਹਿਲੀ ਵਾਰੀ ਕੋਈ ਗਰੀਬ ਜੱਟ ਦਾ ਮੁੱਖ ਮੰਤਰੀ ਬਣਿਆ, ਪਹਿਲਾਂ ਇੱਥੇ ਰਾਜੇ ਤੇ ਰਜਵਾੜੇ ਦਾ ਰਾਜ ਰਿਹਾ ਇੱਥੇ। ਲੇਕਿਨ ਤੁਸੀਂ ਉਹਨਾਂ ਦੀਆਂ ਕਦਰਾਂ ਕੀਮਤਾਂ ਦੀਆਂ, ਉਹਨਾਂ ਦੀਆਂ ਭਾਵਨਾ ਦੇ ਉੱਤੇ ਸਹੀ ਕਦਰ ਨਹੀਂ ਕੀਤੀ, ਨਾ ਉਹਨਾਂ ਦੀਆਂ ਕਦਰਾਂ ਕੀਮਤਾਂ ਖਰੇ ਉਤਰੇ ਹੋ ਤੁਸੀਂ। ਤੁਹਾਨੂੰ ਮੁੜ ਵਿਚਾਰ ਨੇ ਅਜੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਅਜੇ ਵੀ ਕੁਝ ਸੋਚ ਲਓ। ਤੇ ਨਹੀਂ ਤੇ ਫਿਰ ਮੈਂ ਅੱਗੇ ਵੀ ਗੱਲ ਕਹਿੰਦਾ ਹੁੰਦਾ ਵੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਬਾਰਾਂ ਵਜੇ ਦੁਪਹਿਰੇ ਇਲੈਕਸ਼ਨ ਅਨਾਉਂਸ ਹੋਈ ਸੀ, ਸਵਾ ਬਾਰਾਂ ਵਜੇ ਇੱਕ ਮੰਤਰੀ ਦੀ ਚਪੇੜਾਂ ਵੱਜ ਗਈਆਂ ਸੀ, ਲੋਕ ਕਹਿੰਦੇ ਦੁਖੀ ਹੋਏ ਪਏ ਸੀ। ਜੀ
ਜੀ ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਸੀਂ ਖਬਰਾਂ ਪੂਰਾ ਵਿਸਥਾਰ ਦੇ ਨਾਲ, ਤਫਸੀਲ ਦੇ ਨਾਲ ਸਮਝਾਉਂਦੇ ਹੋ, ਲੋਕ ਪਸੰਦ ਵੀ ਕਰਦੇ ਆ। ਤੁਹਾਡੀ ਜਿਹੜੇ ਗੂੜ੍ਹ ਗਿਆਨ ਆ ਜਿਹੜਾ ਤੁਸੀਂ ਆਪਣੇ ਤਜਰਬੇ ਦੇ ਨਾਲ ਹਾਸਲ ਕੀਤਾ, ਲੋਕ ਉਸ ਨੂੰ ਪਸੰਦ ਕਰਦੇ ਆ, ਕਮੈਂਟਸ ਵੀ ਕਰਦੇ ਆ। ਤੁਹਾਡਾ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ।